ਸ਼ੰਮੀ
ਹਾਂਜੀ ਮੰਮੀ ਕੀ ਹੋ ਗਿਆ?
ਸਿਮਰਤ ਉੱਥੇ ਕੀ ਕਰਨ ਡਈ ਆ?
ਅੱਛਾ ਮੰਮੀ ਉਹ ਮੈਂ ਹੀ ਸਿਮਰਤ ਨੂੰ ਕਿਹਾ ਸੀ ਵੀ ਥੋੜਾ ਉਹਨਾਂ ਨਾਲ ਵੇਖ ਲਈ ਪਾਣੀ ਧਾਣੀ ਦੀ ਜੇ ਲੋੜ ਆ ਮੈਂ ਸਬਜ਼ੀ ਮੰਮੀ ਤੜਕਾ ਲਾਉਣ ਲੱਗ ਪਈ ਸੀ ਭਿੰਡੀਆਂ ਨੂੰ।
ਵੇਖਣਾ ਤੇਰਾ ਫਰਜ਼ ਹੈ ਕਿ ਉਹਦਾ?
ਨਹੀਂ ਨਹੀਂ ਮੰਮੀ ਮੈਂ ਉਹਨਾਂ ਦੇ ਲਾਗੋਂ ਹੀ ਆਈ ਆ। ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਹਾਡੇ ਵਾਸਤੇ ਮੈਂ ਸਬਜ਼ੀ ਸੁਬਜ਼ੀ ਕੁਛ ਨਾ ਕੁਛ ਬਣਾ ਲਾਂ।
ਤੇ ਤੂੰ ਸਿਮਰਤ ਨੂੰ ਕਹਿਣਾ ਸੀ ਸਬਜ਼ੀ ਵੇਖ। ਤੂੰ ਉਹਦੇ ਲਾਗੇ ਬਹਿਣਾ ਸੀ ਕਿ ਉਹਨੇ ਬਹਿਣਾ ਸੀ? ਤੇਰਾ ਫਰਜ਼ ਹੈ ਤੂੰ ਤੇ ਉਹਦੇ ਪਰਵਾਹ ਹੀ ਨਹੀਂ ਕਰਦੀ ਪਈ। ਉਹ ਸੁੱਤਾ ਦਾ ਸੁੱਤਾ ਰਵੇ।
ਨਹੀਂ ਮੰਮੀ ਇਦਾਂ ਦੀ ਗੱਲ ਨਹੀਂ ਆ। ਤੁਹਾਨੂੰ ਪਤਾ ਉਹ ਕਿਹੜਾ ਬਗਾਨੀ ਆ ਭੈਣ ਹੀ ਤੇ ਹੈਗੀ ਆ ਮੇਰੀ।
ਨਹੀਂ ਉਹਦਾ ਫਰਜ਼ ਨਹੀਂ ਹੈ ਤੇਰਾ ਫਰਜ਼ ਹੈ ਪੁੱਛਣਾ। ਗਲਤ ਨਾ ਕੰਮ ਕਰ। ਉਹ ਤੇਰੀ ਭੈਣ ਨਹੀਂ ਦਰਾਣੀ ਆ ਇੱਥੇ। ਉਹਦਾ ਜੇਠ ਲੱਗਦਾ ਹੈ। ਠੀਕ ਹੈ? ਕੰਮ ਤੇਰਾ ਹੈ। ਤੂੰ ਕੇਅਰਲੈਸ ਹੋਈ ਨਹੀਂ ਉਹਦੇ ਮੁੰਡੇ ਤੋਂ ਮੈਂ ਵੇਖਣ ਡਈ ਤੂੰ। ਉਹਨੂੰ ਪੁੱਛ ਗਿੱਛ ਨਹੀਂ ਕਰਦੀ ਤੂੰ।
ਨਹੀਂ ਮੰਮੀ ਮੈਂ ਇੱਕ ਵਾਰੀ ਦੇਖਣ ਗਈ ਸੀ ਉਹ ਸੋ ਗਏ ਸੀ ਤੇ ਫਿਰ ਮੈਂ ਕਿਹਾ ਚੱਲ ਮੈਂ ਸਬਜ਼ੀ ਰੋਟੀ ਕੁਛ ਉਹਨਾਂ ਲਈ ਨਾ ਦਲੀਆ ਵਗੈਰਾ ਬਣਾਉਣ ਲੱਗੀ ਸੀ ਹੁਣ ਵੀ ਚੱਲ ਖਾ ਲੈਣਗੇ ਠੀਕ ਤੇ ਹੈ ਨੀ ਗੇ। ਸਿਮਰਤ ਇੱਥੇ ਪੁੱਛਣ ਡਈ ਸੀ ਭਾਜੀ ਨੂੰ ਕੀ ਹੋਇਆ ਮੈਂ ਕਿਹਾ ਜਾ ਤੂੰ ਪੁੱਛ ਲੈ ਕੋਈ ਗੱਲ ਨਹੀਂ।
ਤੇ ਤੂੰ ਕਿਉਂ ਭੇਜਿਆ? ਜਦੋਂ ਉਹ ਸੁੱਤੇ ਸੀ ਉਹ ਕੀ ਕਰਨ ਗਈ ਉੱਥੇ?
ਮੰਮੀ ਮੰਮੀ ਫਿਰ ਕੀ ਹੋ ਗਿਆ ਤੁਸੀਂ ਤੇ ਐਵੇਂ ਗੁੱਸਾ ਕਰੀ ਜਾਣ ਡਏ ਹੋ ਆਹ ਕਿੱਡੀ ਕੁ ਗੱਲ ਆ ਦੱਸ ਘਰ ਦੀ ਜੀ ਹੈਗੀ ਆ ਮੇਰੀ ਭੈਣ ਹੈਗੀ ਆ ਉਹ।
ਧਿਆਨ ਰੱਖ ਅੱਗੋਂ ਤੋਂ ਤੈਨੂੰ ਮੈਂ ਦੱਸਦਾ ਈ। ਕਿਉਂ ਨਹੀਂ ਗੱਲ ਹੈਗੀ? ਉੱਥੇ ਤੇਰਾ ਫਰਜ਼ ਹੈ ਉਹਦਾ ਨਹੀਂ। ਸਮਝ ਲੱਗੀ? ਮੇਰੀ ਸੁਣ ਗੱਲ। ਉਹ ਤੇਰੀ ਭੈਣ ਜ਼ਰੂਰ ਹੈਗੀ ਆ ਮਗਰ ਉਹ ਤੇ ਜੇਠ ਲੱਗਦਾ ਨਾ ਉਹਦਾ ਤੇ ਜੇਠ ਦੀ ਉਹ ਭਰਜਾਈ ਲੱਗਦੀ ਹੈ ਨਾ।
ਹਾਂਜੀ।
ਅੱਜ ਤੇ ਮੈਂ ਵੇਖਿਆ ਬਾਹਰੋਂ ਕੋਈ ਹੋਰ ਕੋਈ ਆ ਕੇ ਵੇਂਦਾ ਤੇ ਚੰਗਾ ਲੱਗਦਾ। ਲੋਕੀ ਕੀ ਆਂਦੇ ਵੀ ਉਹਦੀ ਵਹੁਟੀ ਕੰਮ ਲੱਗੀ ਆ ਜਿਹੜੀ ਸਾਲੀ ਆ ਚਾਹੇ ਭਰਜਾਈ ਆ ਉਹ ਉਹਦੀਆਂ ਬਾਹਾਂ ਘੁੱਟਣ ਡਈ ਆ। ਚੰਗਾ ਲੱਗਣਾ ਹੈ ਸਮਾਜ ਨੇ ਕੀ ਸੋਚਣਾ ਹੈ ਆਂਢ ਗੁਆਂਢ ਨੇ ਕੀ ਸੋਚਣਾ ਜੇ ਕੋਈ ਉੱਤੇ ਆ ਜਾਂਦਾ ਤਾਂ ਫਿਰ ਕੀ ਕਹਿੰਦਾ ਉਹ? ਚੰਗਾ ਕਹਿੰਦਾ ਤੂੰ ਦੱਸ ਐ ਤੈਨੂੰ ਸਮਝਾਉਂਦੀ ਪਈ ਮੈਂ।
ਚਲੋ ਕੋਈ ਗੱਲ ਨਹੀਂ ਮੰਮੀ ਜੀ ਮੈਂ ਅੱਗੇ ਤੋਂ ਧਿਆਨ ਰੱਖਾਂਗੀ।
ਰੱਖਾਂਗੇ ਨਹੀਂ ਰੱਖਣਾ ਹੈ।
ਹਾਂਜੀ ਚਲੋ ਮੈਂ ਹੋ ਕੇ ਆਉਂਦੀ ਉਹਨਾਂ ਕੋਲ।
ਆਪੋ ਅਕਲ ਹੀ ਨਹੀਂ ਹੈਗੀ ਇਹਨਾਂ ਨੂੰ ਵੀ ਕਿੱਥੇ ਕੀ ਰੱਖਣਾ ਕਿੱਥੇ ਨਹੀਂ ਰੱਖਣਾ। ਉਹਨੂੰ ਉੱਥੇ ਵਾੜਿਆ ਬਿਠਾਇਆ ਤੇ ਆਪ ਇੱਥੇ ਵੜ ਕੇ ਕੰਮ ਕਰਨ ਡਈ ਆ ਜੋ ਮਰਜ਼ੀ ਕਰੀ ਜਾਓ। ਬਾਹਰੋਂ ਕੋਈ ਆਵੇ ਤੇ ਕੀ ਕਵੇ ਵੀ ਇਹ ਆਪ ਜੀ ਦਾ ਫਰਜ਼ ਹੈ ਬਹਿਣ ਦਾ ਉਹ ਇੱਥੇ ਵੜੀ ਆ। ਆ ਜਿਹਦਾ ਫਰਜ਼ ਹੈ ਕੰਮ ਕਰਨ ਦਾ ਉਹ ਉੱਥੇ ਲਾਗੇ ਬੈਠੀ ਹੈ। ਦੱਸ ਉਹਦਾ ਕੀ ਹੱਕ ਹੈ ਲਾਗੇ ਬਹਿਣ ਦਾ? ਉਹਦਾ ਤਾਂ ਕੋਈ ਲਾ ਹੱਕ ਹੀ ਨਹੀਂ ਹੈਗਾ ਲਾਗੇ ਬਹਿਣ ਦਾ। ਮੈਂ ਕਿਹਾ ਫਿਰ ਉਹ ਜਾ ਕੇ ਬੈਠੀ ਆ। ਆਹ ਤੇ ਮੈਨੂੰ ਬਹੁਤ ਖਰਾਬ ਲੱਗਾ। ਮੈਂ ਗਈ ਮੈਨੂੰ ਬਹੁਤ ਖਰਾਬ ਲੱਗਾ। ਤਾਂ ਹੀ ਇਹਨੂੰ ਮੈਂ ਇੰਨਾ ਬੋਲਿਆ। ਹਾਲੇ ਤਾਂ ਮੈਨੂੰ ਹੋਰ ਬੋਲਣਾ ਸੀ ਮਗਰ ਮੈਂ ਰਹਿਣ ਤਾ।
ਮੇਰੀ ਗੱਲ ਸੁਣੋ ਠੀਕ ਜੇ?
ਹਾਂ ਹਾਂ ਠੀਕ ਆ।
ਮੈਂ ਕਿਹਾ ਦਲੀਆ ਲੱਗੀ ਆ ਬਣਾਉਣ ਖਾ ਲਿਓ।
ਦਲੀਆ ਬਸ ਕਰ ਉਹਨੂੰ ਇੰਨਾ ਕੰਮ ਕਰਨਾ। ਮੈਂ ਕਦੋਂ ਦਾ ਮੈਂ ਸੁੱਤਾ ਪਿਆ ਤੂੰ ਕਦੋਂ ਦੀ ਮੇਰੀਆਂ ਬਾਹਾਂ ਘੁੱਟਣ ਦਈ ਆ ਤੂੰ। ਹੈਂ ਹੋਰ।
ਬਾਹਾਂ ਘੁੱਟਣ ਡਈ ਆ? ਅੱਛਾ ਅੱਛਾ ਠੀਕ ਆ। ਤੇ ਠੀਕ ਜੇ ਹੁਣ ਤੁਸੀਂ?
ਕੋਈ ਨਹੀਂ ਹਾਂ ਮੈਨੂੰ ਹੁਣ ਥੋੜਾ ਫਰਕ ਲੱਗਣ ਦਿਆ ਅੱਗੇ ਨਾਲ।
ਚਲੋ ਕੋਈ ਗੱਲ ਨਹੀਂ ਜੇ ਨਾ ਨਾ ਬਹੁਤਾ ਫਰਕ ਪਏਗਾ ਤੇ ਆਪਾਂ ਦਵਾਈ ਚੇਂਜ ਕਰਕੇ ਲੈ ਆਵਾਂਗੇ।
ਹਾਂ।
ਮੇਰੀ ਗੱਲ ਸੁਣੋ ਮੈਨੂੰ ਨਾ ਬੜੀ ਖੁਸ਼ੀ ਹੋਣ ਡਈ ਆ। ਸਾਹਿਲ ਤੇ ਸਿਮਰਤ 'ਚ ਨਾ ਹੁਣ ਸਾਰਾ ਕੁਝ ਸਹੀ ਹੋਈ ਜਾਣ ਡਿਆ ਹੌਲੀ ਹੌਲੀ।
ਅੱਛਾ।
ਅੱਜ ਸਿਮਰਤ ਨੇ ਨੂੰ ਬੁਲਾਇਆ ਤੇ ਬੜਾ ਸੋਹਣਾ ਬੋਲਿਆ ਸਾਹਿਲ।
ਅੱਛਾ।
ਨਹੀਂ ਤੇ ਅੱਗੇ ਤੇ ਐ ਗੁੱਸੇ 'ਚ ਪੈ ਜਾਂਦਾ ਹੁੰਦਾ।
ਇਹ ਤਾਂ ਬੜੀ ਸੋਹਣੀ ਗੱਲ ਆ ਫਿਰ ਤਾਂ।
ਉਹੀ ਨਾ ਹੁਣ ਬਾਬਾ ਜੀ ਕਰਨ ਸਭ ਕੁਝ ਆਪਣੇ ਘਰ ਠੀਕ ਹੋ ਜੇ। ਮੈਂ ਨਾ ਫਿਰ ਭਾਬੀ ਹੁਣਾਂ ਨੂੰ ਵੀ ਫੋਨ ਕਰਕੇ ਦੱਸੂੰਗੀ ਕਿ ਭਾਬੀ ਸਾਡੇ ਘਰ ਸਾਰਾ ਕੁਝ ਠੀਕ ਹੋ ਗਿਆ ਵਾ। ਬਸ ਤੁਸੀਂ ਠੀਕ ਹੋ ਜਾਓ।
ਅੱਛਾ ਮੈਨੂੰ ਇੱਕ ਗੱਲ ਦੱਸੀ ਮੈਨੂੰ ਸੁੱਤੇ ਨੂੰ ਪਤਾ ਨਹੀਂ ਲੱਗਾ।
ਹੂੰ।
ਮੈਨੂੰ ਕਿਤੇ ਸਾਹਿਲ ਨੇ ਕੋਈ ਫੋਨ ਫਾਨ ਤਾਂ ਨਹੀਂ ਕੀਤਾ ਮੈਨੂੰ ਕੁਝ ਪੁੱਛਣ ਬਾਰੇ ਕੰਮ ਕਾਰ ਬਾਰੇ ਕੁਝ?
ਪਤਾ ਨਹੀਂ ਮੈਨੂੰ ਰਣਜੀਤ, ਮੈਂ ਤੇ ਹੁਣ ਰਸੋਈ 'ਚ ਕੰਮ-ਕੁਮ ਕਰਦੀ ਪਈ ਸੀ ਫੋਨ।
ਸਾਹਿਲ ਕੰਮ ਤੇ ਹੀ ਹੈ ਨਾ ਵੈਸੇ?
ਹਾਂ, ਸਾਹਿਲ ਤੇ ਉਦੋਂ ਦਾ ਚੱਲ ਗਿਆ ਕੰਮ ਤੇ। ਇੱਥੇ ਤੁਹਾਡੇ ਲਾਗੇ ਸਿਮਰਤ ਹੀ ਬੈਠੀ ਹੋਈ ਸੀ।
ਹਾਂ ਚੱਲ ਠੀਕ ਆ ਤੂੰ ਕਰ ਲਾ ਫੋਨ।
ਠੀਕ ਹੈ।
ਕੋਈ ਨਹੀਂ ਠੀਕ ਆ। ਮੈਂ ਥੋੜਾ ਰੈਸਟ ਕਰ ਲਾ ਹੋਰ।
ਮੈਂ ਨਾ ਫੋਨ ਕਰ ਹੀ ਲੈਣੀ ਭਾਬੀ ਨੂੰ। ਹੈਲੋ, ਸੀਮਾ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਸਭ ਇੱਧਰ? ਇੱਕ ਨਾ ਖੁਸ਼ਖਬਰੀ ਆ। ਭਾਬੀ, ਇੱਥੇ ਤੇ ਸਾਰਾ ਕੁਝ ਵਧੀਆ ਹੁੰਦਾ ਜਾਂਦਾ ਹੁਣ। ਮੇਰਾ ਮਤਲਬ ਸਾਹਿਲ ਤੇ ਸਿਮਰਤ ਦਾ ਰਿਸ਼ਤਾ। ਹਾਂ, ਹੁਣ ਹੌਲੀ ਹੌਲੀ ਨਾ ਇਹਨਾਂ ਦਾ ਇੱਕ ਦੂਜੇ ਵੱਲ ਝੁਕਾਅ ਹੋਈ ਜਾਂਦਾ ਵਾ। ਅਸੀਂ ਤੇ ਆਪ ਸ਼ੁਕਰ ਕਰਨ ਡਏ ਆ ਕਿ ਚੱਲ ਬਾਬਾ ਜੀ ਸਾਰਾ ਕੁਝ ਠੀਕ ਕਰਨ ਇਹਨਾਂ 'ਚ।
ਚਲ ਵਧੀਆ ਹੋ ਗਿਆ ਸ਼ੁਕਰ ਹੈ ਪਰਮਾਤਮਾ ਦਾ ਜੇ ਇਹਨਾਂ ਵਿੱਚ ਸਹੀ ਹੋਇਆ। ਸਾਰੀ ਟੈਨਸ਼ਨ ਹੀ ਇਹਨਾਂ ਦੀ ਸੀ। ਆਵਾਜ਼ ਬੜੀ ਘੱਟ ਹੈ ਆਹੋ। ਚਲ ਵਧੀਆ ਹੋਇਆ। ਹਾਂ ਇੱਥੇ ਆ ਚਾਚੀ ਜੀ। ਹਾਂ ਮੈਂ ਦੱਸਣੀ ਹੁਣੇ। ਹੋਰ ਸੁਣਾ? ਚਲ ਠੀਕ ਹੈ ਠੀਕ ਹੈ ਠੀਕ ਹੈ। ਕਰ ਲੈ ਕੰਮ। ਓਕੇ। ਸ਼ੁਕਰ ਹੈ ਮਾਲਕਾ। ਇਹ ਤੇ ਗੱਲ ਬੜੀ ਵਧੀਆ ਸੁਣਾਈ ਸ਼ੰਮੀ ਨੇ। ਸਾਹਿਲ ਦੇ ਤੇ ਸਿਮਰਤ ਦੇ ਵਿੱਚ ਸਹੀ ਹੋ ਗਿਆ। ਜਾਵਾਂ ਮੈਂ ਦੱਸਾਂ।
ਚਾਚੀ ਜੀ ਤੁਸੀਂ ਇੰਨੀ ਟੈਨਸ਼ਨ ਕਿਉਂ ਲਈ ਆ?
ਆਪੇ ਮੰਮੀ ਬੁਲਾਉਣ ਲੱਗ ਪੈਣਗੇ।
ਟੈਨਸ਼ਨ ਤੇ ਪੁੱਤ ਹੁੰਦੀ ਆ। ਕਿੰਨੀ ਦੇਰ ਹੋ ਗਈ ਆ ਜਦੋਂ ਤੇ ਸ਼ੰਮੀ ਵੱਲੋਂ ਲੜ ਕੇ ਆਏ ਆ ਆ ਕੇ ਮੈਨੂੰ ਬੁਲਾਇਆ ਇਹਨੇ। ਮੈਂ ਰੋਜ਼ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਬਸ ਜੇ ਮੈਂ ਅੰਦਰ ਹੁੰਨੀ ਆ ਤੇ ਬਾਹਰ ਹੋ ਜਾਂਦੀ ਆ, ਜੇ ਮੈਂ ਬਾਹਰ ਹੁੰਨੀ ਆ ਤੇ ਅੰਦਰ ਹੋ ਜਾਂਦੀ ਆ। ਇਹ ਕੋਈ ਗੱਲ ਥੋੜਾ ਹੈਗੀ ਆ? ਸਿਮਰਤ ਮੇਰੀ ਵੀ ਤੇ ਕੁਝ ਲੱਗਦੀ ਆ ਨਾ।
ਦੇਖੋ ਚਾਚੀ ਜੀ, ਹੁਣ ਮੈਂ ਮੰਮੀ ਨੂੰ ਕਈ ਵਾਰ ਕਿਹਾ ਵਾ, ਮੈਂ ਕਿਹਾ ਚਾਚੀ ਨੂੰ ਤੁਸੀਂ ਬੁਲਾਓ, ਵੇਖੋ ਸਾਰਾ ਦਿਨ ਪਰੇਸ਼ਾਨ ਬੈਠੇ ਰਹਿੰਦੇ ਕਮਰੇ 'ਚ। ਤੇ ਕਦੋਂ ਦੇ ਤਾਂ ਤੁਸੀਂ ਬੈਠੇ ਹੋਏ ਜੇ ਮੇਰੀ ਗੱਲ ਸੁਣੋ। ਮੈਨੂੰ ਨਾ ਅੱਗੇ ਬੜੀ ਚਿੰਤਾ ਲੱਗੀ ਆ ਸਿਮਰਤ ਦੀ।
ਕੱਲੀ ਤੈਨੂੰ ਚਿੰਤਾ ਨਹੀਂ ਹੈਗੀ, ਚਿੰਤਾ ਮੈਨੂੰ ਵੀ ਆ। ਐਸੇ ਕਰਕੇ ਤੇ ਮੈਂ ਉਹਨੂੰ ਬੁਲਾਨੀ ਆ ਕਿ ਦੋਵੇਂ ਭੈਣਾਂ ਬਹਿ ਕੇ ਕੋਈ ਨਾ ਕੋਈ ਸੁਰ ਸਲਾਹ ਕਰੀਏ, ਪਰ ਉਹ ਕਰਦੀ ਨਹੀਂ। ਬਸ ਇੱਕੋ ਗੱਲ ਕਹੀ ਜਾਂਦੀ ਆ ਕਿ ਤੇਰੀ ਸ਼ੰਮੀ ਨੇ ਬੇੜਾ ਗਰਕ ਕੀਤਾ, ਤੇਰੀ ਸ਼ੰਮੀ ਨੇ ਬੇੜਾ ਗਰਕ ਕੀਤਾ। ਮੇਰੀ ਗੱਲ ਸੁਣ, ਉਦੋਂ ਤੂੰ ਸੁਣਿਆ ਨਹੀਂ ਉਹਦੀ ਸੱਸ ਨੇ ਕੀ ਕਿਹਾ?
ਹੁਣ ਮੰਮੀ, ਮੈਂ ਮੰਮੀ ਨੂੰ ਕਿੰਨੀ ਵਾਰ ਸਮਝਾਇਆ ਵਾ ਵੀ ਜੋ ਹੋਣਾ ਸੀ ਹੋ ਗਿਆ। ਹੁਣ ਸਿਮਰਤ ਨੇ- ਵੇਖੋ ਸ਼ੰਮੀ ਦਾ ਫੋਨ ਵੀ ਨਹੀਂ ਆਇਆ, ਕਿੰਨਾ ਚਿਰ ਹੋ ਗਿਆ ਵਾ। ਤੇ ਜੇ ਸ਼ੰਮੀ ਫੋਨ ਕਰੇ ਤੇ ਮੈਨੂੰ ਵੀ ਕੋਈ ਗੱਲ ਦੱਸੇ ਵੀ ਆਪਾਂ ਵੀ ਕੋਈ ਸਿਮਰਤ ਬਾਰੇ ਸੋਚੀਏ।
ਵੇ ਸ਼ੰਮੀ ਫੋਨ ਕੀ ਕਰੇ, ਉਹ ਤਾਂ ਵਿਚਾਰੀ ਆਪ ਵਹਿੰਦੀ ਰਹਿੰਦੀ ਆ ਕਿ ਸਾਰਾ ਕੁਝ ਘਰ ਵਿੱਚ ਠੀਕ ਹੋਵੇ। ਮੇਰੀ ਹਜੇ ਪਰਸੋਂ ਉਹਦੇ ਨਾਲ ਗੱਲ ਹੋਈ ਸੀ।
ਤੇ ਤੁਹਾਨੂੰ ਕੋਈ ਦੱਸਿਆ ਫਿਰ?
ਹਜੇ ਤੱਕ ਮੈਨੂੰ ਤੇ ਨਹੀਂ ਕੁਝ ਕੋਈ ਦੱਸਿਆ ਉਹਨੇ। ਬਸ ਇੱਕੋ ਗੱਲ ਕਹਿਣ ਡਈ ਆ ਕਿ ਭੂਆ ਜੀ, ਮੰਮੀ ਵੀ ਕੋਸ਼ਿਸ਼ ਕਰਨ ਡਏ ਆ, ਰਣਜੀਤ ਵੀ ਕੋਸ਼ਿਸ਼ ਕਰਨ ਡਿਆ, ਮੈਂ ਵੀ ਕੋਸ਼ਿਸ਼ ਕਰਨ ਡਈ ਆ ਕਿ ਇਹਨਾਂ ਦੋਵਾਂ ਵਿੱਚ ਸਾਰਾ ਕੁਝ ਸਹੀ ਹੋ ਜੇ। ਵੇਖ ਲੱਕੀ, ਤੂੰ ਮੰਨ ਭਾਵੇਂ ਨਾ ਮੰਨ, ਪਰ ਗਲਤੀ ਤਾਂ ਹੈ ਸੀ ਨਾ ਸਿਮਰਤ ਵਿੱਚ। ਸਾਰਾ ਝੂਠ ਬੋਲ ਕੇ ਉਹਨੇ ਸਭ ਕੁਝ ਕੀਤਾ। ਹੁਣ ਜੇ ਉਹ ਚਾਹੁੰਦੀ ਹੈ ਤੇਰੀ ਮਾਂ ਕਿ ਰਾਤੋਂ ਦਿਨ ਨਾ ਚੜੇ, ਸਭ ਕੁਝ ਠੀਕ ਹੋ ਜੇ, ਐਡੀ ਛੇਤੀ ਨਹੀਂ ਪੁੱਤਰਾ ਠੀਕ ਹੋਣਾ, ਟਾਈਮ ਤਾਂ ਲੱਗਣਾ ਹੀ ਲੱਗਣਾ ਹਜੇ।
ਇਹੋ ਗੱਲ ਤੇ ਮੈਂ ਮੰਮੀ ਨੂੰ ਸਮਝਾਉਣਾ ਵਾ, ਤੇ ਮੈਂ ਇਸ ਕਰਕੇ ਤੁਹਾਨੂੰ ਤੁਹਾਡੇ ਨਾਲ ਸਲਾਹ ਕਰਨ ਆਇਆ ਹਾਂ ਵੀ ਜੇ ਸ਼ੰਮੀ ਦਾ ਫੋਨ ਨਹੀਂ ਆਉਂਦਾ ਤੇ ਆਪਾਂ ਸਿਮਰਤ ਦਾ ਕੁਝ ਸੋਚੀਏ, ਉਹਨੂੰ ਵੀ ਲੈ ਆਈਏ। ਵੇਖੋ ਨਾ ਕਿੰਨਾ ਸਮਾਂ ਹੋ ਗਿਆ ਵਾ, ਤੇ ਉਹਦਾ ਵੀ ਕੁਝ ਸੋਚੀਏ ਵਿਆਹ ਬਾਰੇ। ਇਹ ਥੋੜਾ ਵਾ ਵੀ ਆਪਾਂ ਉੱਥੇ ਹੀ ਉਹਨੂੰ ਰਹਿਣ ਦਈਏ, ਉਹ ਤਾਂ ਬੁੱਢੇ ਕਰਕੇ ਲਿਆਉਣਾ ਆਪਾਂ ਨੂੰ।
ਲੈ ਆਈਏ। ਮੇਰੀ ਗੱਲ ਸੁਣ ਪੁੱਤ, ਉਹ ਸਿਆਣੀ ਬਿਆਣੀ ਉਹਦੀ ਸੱਸ ਆ, ਉਹਨੇ ਕੀ ਕਿਹਾ ਸੀ? ਉਹਨੇ ਵਿਚਾਰੀ ਨੇ ਹੱਥ ਜੋੜੇ ਸੀ। ਉਹ ਕਹਿੰਦੀ ਸੀ ਮੈਂ ਇਹਨੂੰ ਵਿਆਹ ਕੇ ਲੈ ਕੇ ਆਈ ਆ, ਮੈਂ ਨਹੀਂ ਇਹਨੂੰ ਇਸ ਘਰੋਂ ਜਾਣ ਦੇਣਾ।
ਪਰ ਚਾਚੀ ਜੀ, ਸਾਹਿਲ ਤੇ ਬੁਲਾਉਂਦਾ ਹੀ ਨਹੀਂ ਉਹਨੂੰ। ਹੁਣ ਇੰਨਾ ਮੈਂ ਸਾਹਿਲ ਨਾਲ ਮੱਥਾ ਮਾਰ ਕੇ ਇੰਨਾ ਸਮਝਾਇਆ, ਪਰ ਸਾਹਿਲ ਕਹਿੰਦਾ ਮੈਂ ਰੱਖਣਾ ਹੀ ਨਹੀਂ ਚਾਹੁੰਦਾ। ਤੇ ਮੈਨੂੰ ਭਰਾ ਨੂੰ ਤੇ ਇੱਕ ਚਿੰਤਾ ਹੁੰਦੀ ਆ ਨਾ ਵੇਖੋ।
ਠੀਕ ਆ ਪੁੱਤ, ਤੂੰ ਆਪਣੀ ਜਗ੍ਹਾ ਸਹੀ ਹੈ। ਭਰਾ ਹੋਣ ਦੇ ਨਾਤੇ ਤੈਨੂੰ ਚਿੰਤਾ ਹੋਣੀ ਹੈ ਕਿ ਜਵਾਨ ਭੈਣ ਹੈ।
ਬਸ ਮੰਮੀ ਨੂੰ ਮੈਂ ਜਦੋਂ ਵੀ ਗੱਲ ਕਰਦਾ, ਮੰਮੀ ਇਹੋ ਗੱਲ ਕਹਿੰਦੇ ਆ, ਕੋਈ ਨਹੀਂ ਥੋੜਾ ਵੇਟ ਕਰ ਲੈਂਦੇ, ਥੋੜਾ ਵੇਟ ਕਰ ਲੈਂਦੇ, ਕੀ ਪਤਾ ਅੱਜ ਸਹੀ ਹੋ ਜੇ। ਪਰ ਮੈਨੂੰ ਨਹੀਂ ਲੱਗਦਾ ਚਾਚੀ ਜੀ ਇਹ ਕ- ਸਭ ਕੁਝ ਸਹੀ ਹੋਏਗਾ।
ਚਾਚੀ ਜੀ।
ਆ ਜਾ ਸੀਮਾ, ਲੰਘ ਗਿਆ।
ਆ ਜਾ ਅੰਦਰ ਆ ਜਾ।
ਆ ਜਾ ਆ ਜਾ।
ਤੁਸੀਂ ਕੀ ਬੈਠੇ ਸਲਾਹਾਂ ਕਰੀ ਜਾਂਦੇ ਆ?
ਕੁਝ ਨਹੀਂ ਭੈਣਾ, ਸਲਾਹਾਂ ਕੀ ਕਰਨੀਆਂ, ਉਹਨੂੰ ਫਿਕਰ ਲੱਗਾ ਹੋਇਆ। ਕੰਦਾ ਮੈਨੂੰ ਹਜੇ ਉਧਰੋਂ ਸ਼ੰਮੀ ਵੱਲੋਂ ਕੋਈ ਸੁਨੇਹਾ ਨਹੀਂ ਆਇਆ ਹੈਗਾ ਕਿ ਸਭ ਕੁਝ ਜਦੋਂ ਠੀਕ ਹੋ ਗਿਆ, ਨਹੀਂ ਤਾਂ ਮੈਂ ਸਿਮਰਤ ਨੂੰ ਇੱਥੇ ਲੈ ਕੇ ਆਵਾਂ ਤੇ ਉਹਦੇ ਵਿਆਹ ਬਾਰੇ ਕੋਈ ਸੋਚਾਂ।
ਚਿੰਤਾ ਲਾ ਦੋ ਹੁਣ।
ਚਿੰਤਾ ਲਾ ਦੋ।
ਤੇ ਹੋਰ ਆ ਗਿਆ ਮੈਨੂੰ ਸ਼ੰਮੀ ਦਾ ਫੋਨ ਹੁਣੇ ਆਇਆ ਵਾ।
ਸ਼ੰਮੀ ਦਾ ਫੋਨ ਆ ਗਿਆ?
ਆਹ ਸ਼ੰਮੀ ਕਹਿੰਦੀ ਸਾਹਿਲ ਤੇ ਸਿਮਰਤ ਵਿੱਚ ਸਭ ਕੁਝ ਠੀਕ ਹੋ ਗਿਆ ਵਾ।
ਕੀ ਕਹਿੰਦੀ ਸ਼ੰਮੀ?
ਸਾਹਿਲ ਨੂੰ ਬੁਲਾਉਣ ਲੱਗ ਪਿਆ?
ਹਾਂਜੀ। ਮੈਂ ਕਿਹਾ ਆਹ ਤਾਂ ਵਧੀਆ ਗੱਲ ਸੁਣਾਈ ਤੂੰ।
ਲੈ ਲੈ
ਮੈਨੂੰ ਤਾਂ ਖੁਸ਼ੀ ਇੰਨੀ ਹੋਈ। ਮੈਂ ਤਾਂ ਸਿੱਧੀ ਪਹਿਲਾਂ ਮੈਂ ਚਾਚੀ ਜੀ ਨੂੰ ਜਾ ਕੇ ਦੱਸਾਂ। ਤੇ ਮੈਨੂੰ ਨਹੀਂ ਪਤਾ ਅੱਗੇ ਬੈਠੇ ਸਲਾਹ ਕਰਨ ਦੇ ਜੀ ਚਿੰਤਾ ਕਰਨ ਦੇ ਆ। ਪਰ ਗੱਲ ਮ- ਚਾਚੀ ਜੀ ਸਹੀ ਵੀ ਹੈ ਇਹਨਾਂ ਦੀ। ਭੈਣ ਦੀ ਚਿੰਤਾ ਹੁੰਦੀ ਤੇ ਹੈ ਹੀ ਆ ਭਰਾ ਨੂੰ।
ਲੈ ਪੁੱਤਰ, ਚਿੰਤਾ ਹੁੰਦੀ ਕਿਉਂ ਨਹੀਂ, ਜਦੋਂ ਉਹਨੂੰ ਸਭ ਕੁਝ ਪਤਾ ਹੈ ਕਿ ਮੇਰੀ ਭੈਣ ਦੇ ਘਰ ਕੁਝ ਸਹੀ ਨਹੀਂ ਹੈਗਾ, ਤੇ ਭਰਾ ਦੇ ਦਿਮਾਗ 'ਚ ਕਈ ਗੱਲਾਂ ਆਉਂਦੀਆਂ।
ਹੋਰ ਸਾਰੀ ਸਾਰੀ ਰਾਤ ਸੌਂਦੇ ਨਹੀਂ ਆ।
ਸੀਮਾ ਮੈਂ ਤੇ ਇੱਥੋਂ ਤੱਕ ਸੋਚ ਲਿਆ ਸੀ ਵੀ ਆਪਾਂ ਹੁਣ ਲਿਆ ਕੇ ਨਾ ਨੂੰ ਤੇ ਵਿਆਹ ਕਰ ਦਈਏ ਉਹਦਾ। ਪਰ ਇਹ ਤੇ ਤੂੰ ਬੜੀ ਵਧੀਆ ਖੁਸ਼ਖਬਰੀ ਸੁਣਾਤੀ।
ਇੰਨੀ ਜਲਦੀ ਫੈਸਲਾ ਨਹੀਂ ਕਰਨਾ ਵਿਆਹ ਦਾ ਜਿੰਨਾ ਚਿਰ ਉਧਰੋਂ ਪੂਰਾ ਜਵਾਬ ਨਾ ਮਿਲੇ। ਆਪਾਂ ਤਾਂ ਤਤ ਤਕੜਾ ਥੋੜੀ ਮੂੰਹ ਚ ਪਾ ਲੈਣਾ ਵੀ ਇਹਨੂੰ ਲਿਆ ਕੇ ਇੱਥੇ ਬਿਠਾ ਦੇਣਾ।
ਨਿਸ਼ ਦੇਣੇ ਹੁਣ ਕਾਹਦਾ ਵਿਆਹ ਕਰਨਾ, ਜਦੋਂ ਸਭ ਕੁਝ ਸਹੀ ਹੋ ਗਿਆ।
ਆ
ਤੇ ਨਾਲੇ ਉਹਦੀ ਸੱਸ ਵੀ ਵਿਚਾਰੀ ਬੜੀ ਦੁਆਵਾਂ ਕਰਦੀ ਸੀ ਕਿ ਮੇਰੇ ਪੁੱਤ ਦਾ ਘਰ ਵਸਿਆ ਰਵੇ। ਨੀ ਕਿਹੜੀ ਮਾਂ ਚਾਹੁੰਦੀ ਏ ਕਿ ਮੇਰੇ ਪੁੱਤ ਦਾ ਘਰ ਉਜੜੇ।
ਆ ਤਾਂ ਹੋਰ ਉਹ ਤੇ ਉਸ ਦਿਨ ਕਹਿੰਦੀ ਸੀ ਸਭ ਕੁਝ ਠੀਕ ਹੋ ਜਾਣਾ। ਉਹਨੇ ਤੇ ਇਹਨਾਂ ਨੂੰ ਲਿਆਉਣ ਨਹੀਂ ਦਿੱਤਾ ਹੈਗਾ ਵੀ ਸਿਮਰਤ ਨੂੰ ਨਹੀਂ ਖੜਨਾ ਹੈਗਾ। ਵੇਖੋ ਚਾਚੀ ਜੀ ਇਹੋ ਹੀ ਸਿਆਣੇ ਬੰਦੇ ਦਾ ਹੁੰਦਾ ਵਾ ਘਰ ਨੂੰ ਸੰਭਾਲ ਲੈਂਦੇ ਆ। ਜੇ ਉਦਣ ਇਹ ਕੁਛ ਲੈ ਆਉਂਦੇ ਨਾ ਸਿਮਰਤ ਨੂੰ ਤੇ ਇੱਥੇ ਕੁਛ ਨਾ ਕੁਛ ਹੋ ਜਾਣਾ ਸੀ।
ਅੱਛਾ ਮੇਰੀ ਗੱਲ ਸੁਣੋ, ਆਪਣੀ ਮਾਂ ਨੂੰ ਗੱਲ ਦੱਸੀ ਕਿ ਨਹੀਂ ਦੱਸੀ?
ਨਹੀਂ ਅਜੇ ਨਹੀਂ ਦੱਸੀ। ਮੈਂ ਉਹ ਕਹਿੰਦੀ ਸੀ ਵੀ ਭੂਆ ਜੀ ਨੂੰ ਦੱਸ ਦਿਓ ਸ਼ੰਮੀ ਕਹਿੰਦੀ। ਤੇ ਮੈਂ ਕਿਹਾ ਮੈਂ ਚਾਚੀ ਜੀ ਵਾਲੀ ਪਹਿਲੋਂ ਜਾਂਦੀ ਆ ਤੇ ਮੈਨੂੰ ਨਹੀਂ ਸੀ ਪਤਾ ਵੀ ਅੱਗੇ ਇਹ ਬੈਠੇ ਆ।
ਰੰਦੀ ਜ਼ਰੂਰ ਉਹ ਸਹੁਰੇ, ਪਰ ਧਿਆਨ ਉਹਦਾ ਇੱਧਰ ਵੀ ਹੁੰਦਾ ਕੁੜੀ ਦਾ। ਉਹ
ਹੋਰ ਉਹਨੂੰ ਪਤਾ ਨਾ ਪੇਕੇ ਦੁਖੀ ਹੋ ਕੇ ਬੈਠੇ ਆ ਚਿੰਤਾ ਕਰਦੇ ਆ। ਭੂਆ ਮੇਰੀ ਵੱਖਰੀ ਕਰਦੀ ਤੇ ਚਾਚੀ ਵੱਖਰੀ ਕਰਦੀ ਤੇ ਭੈਣ ਭਰਾ ਵੱਖਰਾ ਤੇ ਭਾਬੀ ਵੱਖਰੀ ਕਰਦੀ ਆ।
ਚਾਚੀ ਜੀ ਇੱਕ ਗੱਲ ਹੋਰ ਆ, ਸਿਮਰਤ ਨੇ ਕਦੀ ਵੀ ਨਹੀਂ ਦੱਸਿਆ ਵੀ ਸਾਹਿਲ ਮੈਨੂੰ ਬੁਲਾਉਂਦਾ ਨਹੀਂ ਆ। ਬਸ ਇਹੋ ਕਹਿੰਦੀ ਰਹੀ ਵੀ ਮੇਰਾ ਸਾਰਾ ਪਰਿਵਾਰ ਠੀਕ ਹੈਗਾ ਵਾ।
ਹਾਂ
ਮਾਂ ਮੇਰੇ ਨਾਲ ਬੋਲਦੇ ਤਾਰੀਫ ਦੇ ਕਾਬਲ ਹੈਗੀ ਸਿਮਰਤ ਸਾਡੀ।
ਸਾਡੇ ਤੋਂ ਸਭ ਕੁਝ ਪਾਉਂਦੀ ਰਹੀ ਆ।
ਵੇਖੋ ਜੀ ਕਿੰਨਾ ਕੁਝ ਹੋਇਆ, ਉਸ ਕੁੜੀ ਨੇ ਸ਼ੰਮੀ ਵਾਂਗੂ ਕਦੀ ਨਹੀਂ ਪੇਕੀ ਆ ਕੇ ਦੱਸਿਆ।
ਦੱਸਿਆ।
ਅੱਛਾ ਹੁਣ ਮੇਰੀ ਗੱਲ ਸੁਣੋ, ਆਪਣੀ ਮੰਮੀ ਨਾਲ ਸਲਾਹ ਕਰੋ, ਜੇ ਸਾਰਾ ਕੁਝ ਸਹੀ ਹੋ ਗਿਆ ਕਿਉਂ ਨਾ ਆਪਾਂ ਸਾਰੇ ਪਰਿਵਾਰ ਨੂੰ ਇੱਕ ਵਾਰੀ ਇੱਥੇ ਬੁਲਾਈਏ।
ਦੱਸੋ ਚਾਚੀ ਜੀ। ਪੁੱਛ ਲੈਨੇ ਆ ਪੁੱਛ ਕੇ ਤੇ ਫੇਰ ਹੀ ਗੱਲ ਕਰਨੇ ਆ। ਸ਼ੰਮੀ ਹੋਣਾ ਨਾ।
ਚਾਚੀ ਜੀ ਤੁਹਾਡੇ ਫੈਸਲਾ ਬਿਲਕੁਲ ਸਹੀ ਆ, ਸਾਰੇ ਪਰਿਵਾਰ ਨੂੰ ਬੁਲਾਉਂਦੇ ਇੱਥੇ।
ਵੇਖੋ
ਫੈਸਲਾ ਤੇ ਸਹੀ ਆ ਪਰ ਬਿਨਾਂ ਪੁੱਛਿਆ ਮੰਮੀ ਤੋਂ ਫੋਨ ਨਾ ਕਿਤੇ ਕਰ ਦਿਓ। ਅੱਗੇ ਬਿਨਾਂ ਪੁੱਛਿਆ ਆਪਾਂ ਉਹਨਾਂ ਦੇ ਘਰ ਚਲ ਗਏ ਆ ਨਾ ਹੁਣ ਉਹਨਾਂ ਨੂੰ ਪੁੱਛ ਕੇ ਫੇਰ ਬਾਅਦ ਚੋਂ ਗੱਲ ਕਰਾਂਗੇ।
ਮੇਰੀ ਗੱਲ ਸੁਣ, ਆਪਾਂ ਮੰਮੀ ਨੂੰ ਆਖ ਦਿੰਦੇ ਆ ਵੀ ਤੁਸੀਂ ਸਾਰਿਆਂ ਨੂੰ ਬੁਲਾਓ।
ਵੈਸੇ ਇੱਕ ਗੱਲ ਦੱਸਾਂ, ਤੁਹਾਡੀ ਮੰਮੀ ਵੀ ਬਹੁਤ ਖੁਸ਼ ਹੋ ਗਈ, ਕਿਉਂਕਿ ਤੁਹਾਡੀ ਮੰਮੀ ਦਾ ਪਿਆਰ ਧੀ ਨਾਲ ਬਹੁਤ ਹੈਗਾ।
ਹਾਂਜੀ ਚਾਚੀ ਜੀ।
ਬਹੁਤ ਜ਼ਿਆਦਾ ਸੀ।
ਉਹਨਾਂ ਨੇ ਵੀ ਖੁਸ਼ ਹੋਣਾ। ਨਾਲੇ ਵੇਖੋ ਅੱਗੇ ਸਾਹਿਲ ਇੱਕ ਦੋ ਵਾਰੀ ਹੀ ਆਇਆ। ਆਂਦਾ ਕਦੋਂ? ਆ? ਬਸ ਬਹਿ ਕੇ ਤੇ ਚਲੇ ਜਾਂਦਾ ਸੀ। ਨਾ ਕੋਈ ਗੱਲ ਨਾ ਕੋਈ ਬਾਤ। ਇਸ ਵਾਰ ਆਏਗਾ ਨਾ ਮੈਂ ਵੀ ਉਹਦੇ ਚਾਅ ਕਰਾਂਗੀ।
ਤੇ ਸਾਡੇ ਵਿੱਚ ਬਹੇਗਾ
ਹਾਂ ਚਾਅ ਕਰਾਂਗੇ ਆਪਾਂ। ਪੁੱਤ
ਗੱਲਾਂ ਬਾਤਾਂ ਮਾਰਾਂਗੇ, ਰੋਟੀ ਪਾਣੀ ਖਾਵਾਂਗੇ।
ਸਹੀ ਗੱਲ ਆ, ਇਕੱਠੇ ਬੈਠਾਂਗੇ ਸਾਰੇ ਤੇ
ਸ਼ੰਮੀ ਤੇ ਰਾਣਾ ਵੀ ਤੇ ਨਾਲ ਉਹਨਾਂ ਦੀ ਸੱਸ ਵੀ ਆਵੇ।
ਲੈ
ਸਾਰਿਆਂ ਨੂੰ ਬੁਲਾਣਾ ਜੇ।
ਸਾਰੇ ਪਰਿਵਾਰ ਨੂੰ ਬੁਲਾਉਣਾ ਵਾ।
ਪੁੱਤ ਸ਼ੰਮੀ ਰਾਣਾ ਪਿੱਛੇ ਰਹਿਣੇ ਆ।
ਤੇ ਹੋਰ?
ਪੁੱਤ ਜੋ ਕੁਝ ਵੀ ਉਹਨਾਂ ਦੇ ਘਰ 'ਚ ਸਹੀ ਹੋਇਆ ਨਾ ਸਾਰਾ ਸ਼ੰਮੀ ਦੀ ਬਦੌਲਤ ਨਾਲ ਸਹੀ ਹੋਇਆ ਤੇ ਨਾਲ ਰਾਣੇ ਦੀ।
ਚਾਚੀ ਜੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਜਿਵੇਂ ਰਾਣੇ ਭਾਜੀ ਕੇਅਰ ਕਰਦੇ ਆ ਨਾ ਸ਼ੰਮੀ ਦੀ, ਤੇ ਮੈਂ ਚਾਹੁੰਦਾ ਸੀ ਵੀ ਸਾਡਾ ਭਾਈਆ ਵੀ ਇਸ ਤਰ੍ਹਾਂ ਦਾ ਹੀ ਨਿਕਲੇ, ਜਿਹੜੀ ਸਾਡੀ ਸਿਮਰਤ ਨੂੰ ਖੁਸ਼ ਰੱਖੇ, ਇਸ ਤਰ੍ਹਾਂ ਹੀ ਘੁਮਾਵੇ ਫਿਰਾਵੇ।
ਸਹੀ ਗੱਲ ਹੈ।
ਚਲੋ ਹੁਣ ਰੀਝਾਂ ਪੂਰੀਆਂ ਹੋ ਜਾਣਗੀਆਂ ਉਹਦੀਆਂ ਵੀ।
ਹਾਂ, ਹੁਣ ਸਭ ਤੁਹਾਡੀਆਂ ਵੀ ਰੀਝਾਂ ਪੂਰੀਆਂ ਹੋ ਜਾਣੀਆਂ। ਉਹਨੇ ਖੁਸ਼ ਰੱਖਣਾ ਸਾਹਿਲ ਨੇ। ਸਾਹਿਲ ਮਾੜਾ ਨਹੀਂ ਆ, ਸਾਹਿਲ ਬਹੁਤ ਚੰਗਾ ਵਾ।
ਸਾਹਿਲ ਨੂੰ ਬਸ ਇੱਕੋ ਗੱਲ ਕਹਿਣੀ ਹੈ ਚਾਚੀ ਜੀ ਵੀ ਬਸ ਇਹਨੂੰ ਛੇਤੀ ਛੇਤੀ ਗੇੜਾ ਇੱਥੇ ਪਵਾ ਜਾ ਕਰ, ਕਿਉਂਕਿ ਮੇਰਾ ਦਿਲ ਨਹੀਂ ਲੱਗਦਾ।
ਹੁਣ ਉਹ ਖੁਸ਼ੀ ਹੈ ਨਾ, ਆਪਣੇ ਘਰ ਖੁਸ਼ ਹੈ ਨਾ, ਉਹਨਾਂ ਨੂੰ ਕਿਉਂ ਛੇਤੀ ਛੇਤੀ ਆਏ, ਹੁਣ ਉਹਨਾਂ ਨੂੰ ਘੁੰਮਣ ਫਿਰਨ ਦਿਓ।
ਤੇ
ਸਹੀ ਗੱਲ ਲੱਗੀ। ਧੀਆਂ ਜਦੋਂ ਆਪਣੇ ਘਰ ਖੁਸ਼ ਹੋਣ ਨਾ ਪੇਕੇ ਆ ਕੇ ਉਹਨਾਂ ਨੇ ਕੀ ਕਰਨਾ?
ਸੀਮਾ
ਕੀ ਕਰਨਾ ਵਾ?
ਸਹੀ ਗੱਲ ਆ, ਮੇਰੀ ਤੇ ਟੈਨਸ਼ਨ ਲੱਥ ਗਈ ਚਾਚੀ ਜੀ, ਇੰਨੀ ਜ਼ਿਆਦਾ ਟੈਨਸ਼ਨ ਹੁੰਦੀ ਸੀ ਨਾ ਵੀ ਹਾਏ ਕੀ ਬਣੇਗਾ, ਕੁਛ ਕਭੀ ਅਭੀ ਨਬੀ ਨਾ ਹੋ ਜੇ ਕੁਛ।
ਸਾਰੀਆਂ ਟੈਨਸ਼ਨਾਂ ਲਾਹ ਦੋ ਤੇ ਜਾ ਕੇ ਹੁਣ ਕੰਮ ਤੇ ਜਾਓ ਤੇ ਕੰਮ ਕਰੋ।
ਕੰਮ ਤੇ ਉਹਦੀ ਗੱਲ ਛੱਡ ਪਰਾਂ। ਸਾਰਿਆਂ ਨਾਲੋਂ ਪਹਿਲਾਂ ਆਪਣੀ ਮਾਂ ਨੂੰ ਖੁਸ਼ਖਬਰੀ ਦਵੋ।
ਆਹੋ, ਉਹਨਾਂ ਨੂੰ ਦਈਏ, ਉਹਨਾਂ ਨੂੰ ਦੇ ਕੇ ਤੇ ਕੰਮ ਤੇ ਜਾਓ ਰੋਟੀ ਪਾਣੀ ਖਾ ਕੇ। ਲਿਆਵਾਂ ਚਾਚੀ ਤੁਹਾਡੇ ਵਾਸਤੇ ਰੋਟੀ?
ਨਹੀਂ ਮੈਨੂੰ ਨਹੀਂ ਕੁਝ ਵੀ ਚਾਹੀਦਾ
ਚਾਚੀ ਜੀ ਮੈਂ ਕਹਿੰਦਾ ਵਾਂ ਵੀ ਚਲੋ ਖੁਸ਼ਖਬਰੀ ਤੇ ਦੇਣੀ ਆ, ਤੁਸੀਂ ਸਾਡੇ ਨਾਲ ਚੱਲੋ।
ਨਹੀਂ ਪੁੱਤ ਇਹ ਤੁਸੀਂ ਗੱਲ ਖੁਦ ਆਪ ਹੀ ਕਰੋ। ਕਈ ਗੱਲਾਂ ਦਿਲ 'ਚ ਹੁੰਦੀਆਂ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨਾਲ ਕਰਦੀਆਂ ਤੇ ਮੇਰੇ ਨਾਲ ਨਹੀਂ ਕਰਨਗੀਆਂ। ਤੁਸੀਂ ਦੋਵੇਂ ਜਾਓ ਸਾਰੀ ਗੱਲ ਜਾ ਕੇ ਆਪ ਹੀ ਕਰੋ।
ਚਲੋ ਠੀਕ ਹੈ।
ਚਲੋ ਅਸੀਂ ਤੇ ਕਹਿੰਦੇ ਹਾਂ ਵੀ ਚਲੋ ਤੁਸੀਂ ਆਪ ਕਰਦੇ, ਕੋਈ ਨਾ ਚਲੋ।
ਤੇ ਕੋਈ ਨਹੀਂ, ਪਹਿਲਾਂ ਆਪਾਂ ਦੱਸ ਦਿੰਦੇ ਆ।
ਸੀਮਾ ਤੂੰ ਸਮਝਦੀ ਨਾ ਸਾਰੀ।
ਹਾਂਜੀ ਹਾਂਜੀ, ਮੈਂ ਸਮਝ ਗਈ ਤੁਹਾਡੀ ਗੱਲ।
ਜਾ ਕੇ ਖੁਦ ਆਪਣੀ ਮੰਮੀ ਨਾਲ ਕਰੋ। ਜਾਓ ਜਾਓ ਇੱਥੇ ਕੀ ਕਰਨ ਡੇ ਜਾ ਕੇ ਦੱਸੋ ਜਾ ਕੇ ਆਪਣੀ ਮਾਂ ਨੂੰ।
ਚਲੋ ਠੀਕ ਹੈ।
ਜਾਓ। ਹੇ ਮਾਲਕਾ ਸ਼ੁਕਰ ਹੈ ਤੇਰਾ। ਸਾਰਾ ਕੁਝ ਠੀਕ ਹੋ ਗਿਆ। ਨਹੀਂ ਤਾਂ ਭੈਣ ਜੀ ਬੜੇ ਪਰੇਸ਼ਾਨ ਰਹਿੰਦੇ ਹੁੰਦੇ ਸੀ ਕਿ ਮੇਰੀ ਧੀ ਦਾ ਘਰ ਵਸ ਜੇ। ਸਭ ਠੀਕ ਹੋ ਗਿਆ।
ਚੱਲ ਆਪ ਹੀ ਲਿਆਉਣੀ ਇਹਨਾਂ ਦੀ ਦਵਾਈ। ਫਰਕ ਕਿਉਂ ਨਹੀਂ ਪੈਣ ਡਿਆ? ਰਣਜੀਤ ਮੇਰੀ ਗੱਲ ਸੁਣੋ।
ਹੂੰ।
ਚਲੋ ਆਪ ਚੈੱਕ ਕਰਾ ਕੇ ਦਵਾਈ ਲਿਆਈਏ। ਫਰਕ ਕਿਉਂ ਨਹੀਂ ਪੈਣ ਡਿਆ ਬੁਖਾਰ ਦਾ? ਕੱਲ੍ਹ ਪਰਸੋਂ ਦੀ ਤੁਸੀਂ ਦਵਾਈ ਖਾਣ ਡਏ ਜੇ। ਜੇ ਡਾਕਟਰ ਕਹਿੰਦਾ ਟੈਸਟ ਕਰਾਉਣ ਨੂੰ ਤੇ ਆਪਾਂ ਟੈਸਟ ਕਰਾ ਲੈਨੇ ਆ ਜਾਂ ਫਿਰ ਡਾਕਟਰ ਬਦਲ ਕੇ ਦੇਖ ਲਈਏ।
ਮੈਂ ਹਾਲੇ ਦਵਾਈ ਖਾਣ ਦਿਆਂ, ਮੇਰਾ ਤਾਂ ਖਾ ਹੀ ਨਾ ਜਾਵਾਂ ਥੋੜ੍ਹੇ ਦਿਨ ਹੋਰ।
ਜਦੋਂ ਪੂਰੀ ਹੋ ਜੂਗੀ ਦਵਾਈ ਤੇ ਫੇਰ ਹੀ ਆਣਾ ਪੂਰਾ।
ਤੁਸੀਂ ਸਮਝਦੇ ਕਿਉਂ ਨਹੀਂ ਜੇ? ਦਵਾਈ ਇਦਾਂ ਨਹੀਂ ਨਾ ਖਾਈ ਜਾਈਦੀ। ਟੈਸਟ ਤੇ ਕਰਾਈਏ ਵੀ ਕੀ ਗੱਲ ਹੈ ਜਿਹੜਾ ਬੁਖਾਰ ਉਤਰਨ ਨਹੀਂ ਡਿਆ। ਚਲੋ ਮੈਂ ਤੁਹਾਡੇ ਨਾਲ ਚੱਲਦੀ, ਨਾਲੇ ਮੈਂ ਥੋੜਾ ਬਹੁਤਾ ਘਰ ਦਾ ਵੀ ਸਮਾਨ ਲੈ ਕੇ ਆਉਣਾ ਵਾ।
ਹਾਂ।
ਤਾਂ ਹੀ ਮੈਂ ਜਲਦੀ ਜਲਦੀ ਕੰਮ ਮੁਕਾਇਆ ਵਾ ਤੇ ਚਲੋ ਆਪਾਂ ਚੱਲੀਏ ਦੋਵੇਂ।
ਰਾਤੀ ਉਤਰਿਆ ਸੀ, ਸਵੇਰੇ ਫੇਰ ਹੋ ਗਿਆ ਪਤਾ ਨਹੀਂ ਕੀ ਚੱਕਰ ਆ ਕਦੀ ਹੁੰਦਾ ਕਦੀ ਉਤਰ ਜਾਂਦਾ।
ਮੈਨੂੰ ਪਤਾ ਵਾ ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਇੱਕ ਵਾਰੀ ਚੰਗੇ ਡਾਕਟਰ ਨੂੰ ਆਪਾਂ ਵਿਖਾਈਏ, ਜੇ ਟੈਸਟ ਆਂਦਾ ਆਪਾਂ ਟੈਸਟ ਕਰਾ ਲੈਨੇ ਹਾਂ। ਚਲੋ ਫਿਰ ਪਾ ਲਓ ਬੂਟ ਬਾਟ ਚੱਲੀਏ।
ਠੀਕ ਆ। ਜਾਇਆ ਤੇ ਜਾਣਾ ਨਹੀਂ ਦਿਲ ਤੇ ਕਰਨ ਨਹੀਂ ਦਿਆ ਜਾਣ ਨੂੰ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਚਲੋ ਦਿਖਾਉਣਾ ਤਾਂ ਪੈਣਾ ਹੀ ਡਾਕਟਰ ਨੂੰ ਫਿਰ ਵੀ।
ਭਾਜੀ ਮੈਂ ਤੁਹਾਡੇ ਕੋਲ ਹੀ ਆਉਣ ਲੱਗਾ ਸੀ।
ਹਾਂ ਅਰੇ ਬਹਿ ਜਾ ਕੀ ਆ?
ਆਹ ਭਾਜੀ ਉਹ ਕੱਲ ਜਿਹੜੀਆਂ ਗੱਡੀਆਂ ਗਈਆਂ ਨਹੀਂ ਸੀ ਆਹ ਉਹਦਾ ਹਿਸਾਬ ਆ ਤੇ ਆ ਪੈਸੇ ਗਿਣ ਲਓ ਇੱਕ ਵਾਰੀ।
ਹਾਂ। ਉਹ ਗਿਣਨੇ ਕੀ ਯਾਰ ਦੱਸ ਤੂੰ ਤਾਂ ਬਾਹਰੋਂ ਆ ਘਰੋਂ ਹੀ ਆ ਜਿੰਨਾ ਕਿ ਮੇਰਾ ਹਿਸਾਬ ਉਹਨਾਂ ਤੇਰਾ ਮੇਰੀ ਗੱਲ ਸੁਣ। ਰੱਖ ਲੁੱਖ ਲੈਣੇ ਪੈਸੇ ਇਹਦੇ ਚੋਂ ਲੋੜ ਪੈਣ ਦੇ ਤੈਨੂੰ ਤਾਂ ਲੋੜ ਪੈਂਦੀ ਹੁੰਦੀ।
ਕੋਈ ਨਹੀਂ ਜੇ ਲੋੜ ਹੋਊਗੀ ਮੈਂ ਤੁਹਾਡੇ ਕੋਲ ਮੰਗ ਹੀ ਲੈਣੇ ਆ।
ਰੱਖ ਲਿਆ ਕਰ ਏਦਾਂ ਪੁੱਛਣ ਦੀ ਲੋੜ ਨਹੀਂ ਹੁੰਦੀ।
ਤੇ ਹੁਣ ਫਰਕ ਆ ਕਿ ਨਹੀਂ ਤੁਹਾਨੂੰ?
ਨਹੀਂ ਯਾਰ ਮੈਂ ਨਾ ਸਵੇਰੇ ਪੱਗ ਪੁੱਗ ਬੰਨੀ ਸੀ ਤੇ ਤਿਆਰ ਹੋਇਆ ਮੈਂ ਕਿਹਾ ਚੱਲ ਥੋੜਾ ਜਿਹਾ ਬੁਖਾਰ ਥੋੜਾ ਘਟਿਆ ਵਾ ਤੇ ਜਾਣਾ ਵਾ ਪਰ ਫੇਰ ਸਵੇਰੇ ਚੱਕਰ ਜਿਹੇ ਆਉਣ ਲੱਗੇ ਯਾਰ ਬੁਰਾ ਹਾਲ ਹੋ ਗਿਆ ਮੇਰਾ ਫੇਰ।
ਮੈਂ ਤਾਂ ਕਹਿੰਦਾ ਸੀ ਭਾਜੀ ਤੁਸੀਂ ਨਾ ਦੋ ਚਾਰ ਦਿਨ ਹੁਣ ਰੈਸਟ ਹੀ ਕਰੋ। ਆ ਜਿਹੜਾ ਵੀ ਕੰਮ ਕੁਮ ਹੈ ਨਾ ਮੈਂ ਆਪੇ ਵੇਖ ਲੂੰਗਾ ਆਫਿਸ ਜਾ ਕੇ।
ਆਹੋ ਯਾਰ ਤੇਰੀ ਭਾਬੀ ਵੀ ਕਹਿਣ ਦੀ ਆ ਵੀ ਮੇਰੇ ਨਾਲ ਚੱਲ ਡਾਕਟਰ ਤੇ ਚੱਲ ਤੇ ਟੈਸਟ ਟੁਸਟ ਕਰਵਾ ਲਾ ਬੁਖਾਰ ਨੂੰ ਉਤਰ ਨਹੀਂ ਦਿਆ ਯਾਰ ਕਿੰਨੇ ਦਿਨਾਂ ਦਾ ਉਹ ਵੀ ਫਿਕਰ ਕਰਨ ਦੀ ਆ।
ਆਹੋ ਭਾਜੀ ਅਣਗਹਿਲੀ ਨਾ ਕਰੋ ਤੁਸੀਂ ਟੈਸਟ ਕਰਾ ਹੀ ਆਓ ਭਾਬੀ ਨਾਲ ਜਾ ਕੇ।
ਹਾਂ ਨਾਲ ਹਾਂ ਨਾਲੇ ਉਹ ਕਹਿੰਦੀ ਮੰਮੀ ਉਹਦਾ ਸਮਾਨ ਸਮੂਨ ਲੈਣਾ ਕਿਚਨ ਦਾ ਘਰ ਦਾ ਸਮਾਨ ਲੈਣਾ ਕੁਝ ਤੇ ਮੈਂ ਕਿਹਾ ਚੱਲ ਚੱਲ ਜਾਨਾ ਨਾਲ ਉਹਦੇ ਹੌਲੀ ਹੌਲੀ ਹੋਰ ਕੀ ਆ।
ਤੇ ਜੇ ਬਹੁਤੀ ਗੱਲ ਹੈ ਮੈਂ ਚੱਲ ਜਾਂਦਾ ਤੁਹਾਡੇ ਨਾਲ।
ਉਹ ਨਹੀਂ ਨਹੀਂ ਲੋੜ ਨਹੀਂ ਆ ਤੈਨੂੰ ਜਾਣਦੀ ਮੇਰੀ ਗੱਲ ਸੁਣ। ਪਹਿਲੀ ਗੱਲ ਗੱਡੀਆਂ ਦਾ ਪਤਾ ਉਹਨਾਂ ਨੂੰ ਸਾਰਾ ਕੁਝ ਤੇ ਜੇ ਕਦੀ ਆਈ ਹੋਈ ਸਾਈ ਸੂਈ ਆਈ ਫੋਨ ਆਇਆ ਕਿਸੇ ਦਾ ਤਾਂ ਉਹਦਾ ਫੋਨ ਆ ਹੀ ਜਾਣਾ ਮੈਨੂੰ। ਠੀਕ ਹੈ ਨਾ?
ਨਹੀਂ ਮੈਂ ਚੱਲ ਜਾਂਦਾ ਕੋਈ ਗੱਲ ਨਹੀਂ।
ਨਹੀਂ ਨਹੀਂ ਲੋੜ ਨਹੀਂ ਆ ਮੈਨੂੰ ਫੋਨ ਆ ਜਾਣਾ ਵਾ। ਜੇ ਬਹੁਤੀ ਗੱਲ ਪਤਾ ਨਹੀਂ ਲੱਗੂ ਤੈਨੂੰ ਮੈਂ ਕਰ ਲੂੰਗਾ ਫੋਨ ਮੈਨੇਜ ਕਰ ਲਾਂਗੇ ਕੋਈ ਨਹੀਂ ਆਪਾਂ। ਠੀਕ ਹੈ ਲੋੜ ਨਹੀਂ ਜ਼ਿਆਦੀ।
ਉਵੇਂ ਤਾਂ ਭਾਜੀ ਕੋਈ ਚੱਕਰ ਨਹੀਂ ਹੈ ਜੇ ਤੁਸੀਂ ਕਹਿੰਦੇ ਮੈਂ ਚੱਲ ਜਾਂਦਾ ਵਾਂ।
ਨਹੀਂ ਨਹੀਂ ਲੋੜ ਨਹੀਂ ਆ ਚੱਲ ਕੋਈ ਗੱਲ ਨਹੀਂ। ਆ ਜਾਣਾ ਫੋਨ ਮੈਨੂੰ।
ਚਲੋ ਫਿਰ ਜਾਓ ਤੁਸੀਂ ਲੈ ਕੇ ਆਓ ਫਿਰ। ਭਾਜੀ ਫਿਰ ਆ ਪੈਸੇ ਮੈਂ ਜਮ੍ਹਾਂ ਕਰਾ ਦਿੰਦਾ ਵਾਂ।
ਹਾਂ ਕਰਾਇਆ ਜਮਾ। ਮੇਰੀ ਗੱਲ ਸੁਣ ਲੋੜ ਹੋਈ ਤਾਂ ਰੱਖ ਲਈ ਵਿੱਚੋਂ ਪੁੱਛਣ ਦੀ ਲੋੜ ਨਹੀਂ ਆ।
ਕੋਈ ਨਹੀਂ ਭਾਜੀ।
ਠੀਕ ਆ? ਹਾਂ ਚੱਲ ਠੀਕ ਆ। ਚੱਲ ਆ ਵੀ ਵਧੀਆ ਹੋਇਆ ਸਾਹਿਲ ਨੇ ਜਾ ਕੇ ਜਮਾ ਕਰਾ ਦੇਣੇ ਪੈਸੇ। ਆ ਸ਼ੰਮੀ ਵੀ ਕਰ ਲੈ ਘਰ ਦਾ ਕੰਮ ਇਹਦਾ ਜਿਹੜਾ ਰਹਿ ਗਿਆ ਇੱਕ ਅੱਧਾ। ਤੇ ਜਾਈਏ ਵਿਖਾਈਏ ਡਾਕਟਰ ਨੂੰ ਯਾਰ। ਇਦਾਂ ਨਹੀਂ ਸੁਧਰਦਾ ਕੰਮ।
ਮੇਰੀ ਗੱਲ ਸੁਣੋ, ਚਲੋ ਚਲੀਏ। ਹੋ ਗਈ ਮੈਂ ਫ੍ਰੀ, ਬਸ ਪਰਸ ਲੱਭ ਲਾਂ। ਪਰਸ ਕਿੱਥੇ ਰੱਖ ਲਿਆ ਮੈਂ?
ਚੱਲ ਯਾਰ ਮੇਰੇ ਅੱਗੇ ਸੱਤਿਆ ਨਹੀਂ ਹੈਗੀ ਬੁਰਾ ਹਾਲ ਅੱਗੇ ਮੇਰਾ। ਤੁਰਿਆ ਜਾਣਾ ਨਹੀਂ ਮੇਰੇ ਤੋਂ ਪਤਾ ਨਹੀਂ।
ਇੱਥੇ ਪਿਆ।
ਕਿੱਥੇ ਚੱਲੇ ਜੇ?
ਮੰਮੀ ਜੀ, ਇਹਨਾਂ ਨੂੰ ਲੈ ਕੇ ਚੱਲੀ ਆ। ਤੁਹਾਨੂੰ ਪਤਾ ਇੰਨੇ ਦਿਨ ਹੋ ਗਏ ਇਹਨਾਂ ਦਾ ਬੁਖਾਰ ਨਹੀਂ ਉਤਰਦਾ ਪਿਆ, ਤੇ ਮੈਂ ਕਿਹਾ ਜਾਂ ਆਪਾਂ ਡਾਕਟਰ ਬਦਲ ਕੇ ਦੇਖ ਲੈਨੇ ਆ ਜਾਂ ਫਿਰ ਟੈਸਟ ਕਰਾ ਲੈਨੇ ਆ, ਅੱਜ ਕੀ ਗੱਲ ਆ।
ਚੱਲ ਠੀਕ ਹੈ ਉਹਦੀ ਤਾਂ ਦਵਾਈ ਲਿਆਉਣੀ ਤੂੰ ਆਪਣੇ ਟੈਸਟ ਕਰਾ ਕੇ ਜ਼ਰੂਰ ਆਉਣੇ। ਆਪਣੇ ਟੈਸਟ ਕਰਾਉਣੇ ਜ਼ਰੂਰ।
ਮੰਮੀ ਮੈਂ ਕਾਹਦੇ ਟੈਸਟ ਕਰਾਉਣੇ ਆ?
ਪੁੱਤ ਇੰਨਾ ਚਿਰ ਵਿਆਹ ਨੂੰ ਹੋ ਗਿਆ ਅਜੇ ਤੱਕ ਸਾਡੇ ਵਿਹੜੇ 'ਚ ਕੋਈ ਬਾਲ ਨਹੀਂ ਖੇਡਦਾ ਪਿਆ ਉਹਦਾ ਵੀ ਤਾਂ ਸੋਚੋ ਨਾ। ਤੇ ਇਹਦੇ ਨਾਲ ਤੇ ਤੂੰ ਜਾਣਾ ਹੀ ਆ ਉਹਦੀ ਦਵਾਈ ਲਿਆ ਦੇ ਆਪਣੇ ਤੂੰ ਟੈਸਟ ਕਰਾਇਆ।
ਪਰ ਮੰਮੀ ਮੈਂ ਤੇ ਅਜੇ ਇਹਨਾਂ ਦੀ ਦਵਾਈ ਲੈਣ ਚੱਲੀ।
ਕੋਈ ਗੱਲ ਨਹੀਂ ਸਾਰੇ ਕੰਮ ਹੋ ਜਾਂਦੇ ਆ ਜਾਓਗੇ ਕਰਿਓ ਇੱਕ ਬਾਰ-ਬਾਰ ਥੋੜ੍ਹਾ ਜਾਣਾ ਇਹਦੇ ਨਾਲ ਚੱਲੀ ਉਹ ਕਰਾ ਕੇ ਆਵੀਂ ਤੂੰ। ਤੈਨੂੰ ਵੱਖਰਾ ਥੋੜੀ ਕਹਿਣਾ।
ਮੈਂ ਪਰਸ ਲੈ ਕੇ ਆਈ।
ਮੰਮੀ ਇਹ ਕੀ ਕਰਨ ਦੇ ਤੁਸੀਂ?
ਹੂੰ ਬੋਲ। ਕੀ ਕਰਨ ਡਈ ਜੋ ਜਾਇਜ਼ ਆ ਉਹ ਕਰਨ ਡਈ ਆ ਹੋਰ ਕੀ ਕਰਨ ਡਈ ਆ?
ਮੇਰੀ ਤਬੀਅਤ ਵਾਲੀ ਵੇਖ ਲਓ।
ਤਬੀਅਤ ਦੀ ਦਵਾਈ ਲੈਣ ਚੱਲੀ ਤੇ ਆ।
ਮੇਰੀ ਗੱਲ ਸੁਣੋ।
ਹੂੰ।
ਅਗਲੀ ਦੇ ਮੂੰਹ ਤੇ ਕਹਿਣ ਦੇ ਜੀ ਕੀ ਬੀਤੂਗੀ ਉਹਦੇ ਤੇ ਵਿਚਾਰੀ ਤੇ।
ਕੁਛ ਨਹੀਂ ਬੀਤੂਗੀ ਉਹਦੇ ਬਾਰੇ ਸੋਚੂਗੀ ਵੀ ਮੈਂ ਕਰਨਾ ਹੈ।
ਇਹ ਹੱਥ ਵਸ ਹੱਥ ਵਸ ਦੀ ਗੱਲ ਨਹੀਂ ਹੁੰਦੀ।
ਕਿਉਂ ਨਹੀਂ ਹੁੰਦੀ? ਕੁਛ ਕਰੋਗੇ ਤਾਂ ਕੁਛ ਹੋਊਗਾ ਨਾ। ਟੈਸਟ ਤੁਸੀਂ ਕਰਾਉਂਦੇ ਨਹੀਂ ਇੱਕ ਕਰਾ ਕੇ ਦਸ ਦੋ ਮਹੀਨੇ ਬੈਠੇ ਰਹਿੰਦੇ ਜੇ। ਤੂੰ ਵੀ ਉਹੋ ਜਿਹਾ ਹੀ ਨਾਲ।
ਉਹ ਮਾਤਾ ਉਹ ਮਾਤਾ ਰੱਬ ਤੇ ਛੱਡ ਦੀ ਹੁੰਦੀ ਗੱਲ।
ਤੈਨੂੰ ਵੀ ਸਮਝ ਓਨੀ ਕੀ ਹੈਗੀ।
ਸਭ ਕੁਝ ਸਹੀ ਹੋ ਜਾਣਾ ਕੋਈ
ਇਹ ਬੰਦਾ ਚੱਲੂਗਾ ਨਹੀਂ ਤੇ ਰੱਬ ਕੀ ਕਰ ਲੂਗਾ ਤੋਰ ਦੂਗਾ ਉਹਨੂੰ।
ਉਹ ਇਹਦਾ ਮਿਹਣੇ ਨਹੀਂ ਦੇ ਦਿੰਦੇ ਨਹੀਂ ਚੰਗੇ ਲੱਗੀਦਾ।
ਚੁੱਪ ਕਰ ਜਾ ਤੈਨੂੰ ਕੁਛ ਨਹੀਂ ਪਤਾ ਐਵੇਂ ਬੋਲੀ ਜਾਂਦਾ ਵਾ। ਤੂੰ ਮਿਹਣਿਆਂ ਦੀ ਗੱਲ ਕਰਦਾ ਤੇਰੇ ਨਾਲ ਦੇ ਜਿਹੜੇ ਆ ਬਾਲ ਜੰਮਣ ਵਾਲੇ ਹੋ ਗਏ ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਵੀ ਕੁਛ ਕਰਨਾ। ਰੱਬ ਤੇ ਸੁੱਟ ਦੋ ਰੱਬ ਤੇ ਸੁੱਟ ਦੋ।
ਮਾਤਾ ਹੁਣ ਮੈਂ ਦਵਾਈ ਲੈਣ ਜਾਵਾਂ ਕਿ ਨਾ ਜਾਵਾਂ?
ਦਵਾਈ ਲੈਣ ਉਹ ਤੈਨੂੰ ਦਵਾਈ ਲੈ ਦੂਗੀ ਉਹਦੇ ਨਾਲ ਟੈਸਟ ਕਰਾ ਕੇ ਆਉਣੇ ਸਾਰੇ।
ਤੇ ਹਾਂ ਕਰਾ ਲੈਨੇ ਆ।
ਜਾਓ। ਆਹ ਤਾਂ ਕਰਾ ਕੇ ਆਇਓ ਜਾਓ ਫਿਰ।
ਉਹ ਮਾਤਾ ਬਾਰ-ਬਾਰ ਇੱਕੋ ਗੱਲ ਕਰੀ ਜਾਨੀ ਆ ਉਹਦੇ ਟੈਸਟ ਕਰਾ ਉਹਦੇ ਟੈਸਟ ਕਰਾ। ਜੇ ਉਹ ਚ ਕੋਈ ਨੁਕਸ ਨਾ ਹੋਇਆ ਤੇ ਨੁਕਸ ਮੇਰੇ ਚ ਹੋਇਆ ਤੇ ਫਿਰ?
ਨਾ ਤੇਰੇ 'ਚ ਕਾਹਦਾ ਨੁਕਸ ਹੋਣਾ? ਜਨਾਨੀਆਂ 'ਚ ਹੀ ਨੁਕਸ ਹੁੰਦਾ ਹੈ ਤਾਂ ਹੀ ਬਾਲ ਨਹੀਂ ਹੁੰਦਾ ਤੇਰੇ 'ਚ ਨੁਕਸ ਆ। ਤੇਰੇ 'ਚ ਕਾਹਦਾ ਨੁਕਸ ਆ? ਜਾ ਕੇ ਦਵਾਈ ਲਿਆਓ ਤੇ ਟੈਸਟ ਕਰਾ ਕੇ ਆ। ਆਪਣੀਆਂ ਗੱਲਾਂ ਮਾਰੀ ਜਾਂਦਾ ਬੈਠਾ।
ਠੀਕ ਆ। ਚੱਲ ਕੋਈ ਠੰਡੀ ਹੋ ਤੂੰ ਮੈਂ ਦਵਾਈ ਲੈ ਆਵਾਂ।
ਮਨ ਘੜਤ ਕਰੀ ਜਾਂਦਾ ਠੰਡੀ ਹੋਏ ਨਾ ਜਾਂਦੀ ਠੰਡੀ ਹੋ ਕੇ ਬੈਠੀ ਆ। ਜੇ ਨਾ ਬੋਲਾਂ ਤੁਸੀਂ ਤਾਂ ਕੁਛ ਕਰੋ ਹੀ ਨਾ। ਮੈਨੂੰ ਹਮੇਸ਼ਾ ਬੋਲਦੇ ਰਹਿੰਦੇ ਆਪਣਾ ਆਪ ਕੋਈ ਸੋਚਦੇ ਨਹੀਂ ਵੀ ਅਸੀਂ ਵੀ ਗਾਂਹ ਵਧਣਾ। ਮਾਂ ਕਹੂਗੀ ਤੇ ਗਾਂਹ ਵਧਣਾ ਨਹੀਂ ਤੇ ਚੁੱਪ ਕਰਕੇ ਬੈਠੇ ਰਹੋ। ਤੁਸੀਂ ਆਪ ਸੋਚੋ ਵੀ ਅਸੀਂ ਵੀ ਕੁਛ ਕਰਾਈਏ ਟੈਸਟ ਕਰਾਈਏ ਸਾਡੇ ਘਰ ਵੀ ਬਾਲ ਹੋਵੇ ਲੋਕਾਂ ਦੇ ਘਰ ਹੋਈ ਜਾਂਦੇ ਆ ਸਾਡੇ ਘਰ ਕਿਉਂ ਨਹੀਂ ਹੁੰਦਾ? ਤੁਹਾਨੂੰ ਆਪਣੀ ਚਿੰਤਾ ਆਪ ਚਾਹੀਦੀ ਆ ਫਿਰ ਵੀ ਮੈਂ ਹੀ ਬੋਲਦੀ ਆ। ਆ ਮੇਰੇ ਕਿਹਾ ਹੀ ਤੁਰ ਪੋ ਤੁਸੀਂ। ਗੱਲਾਂ ਕਰਦੇ ਸਗੋਂ ਗਾੜੀਆਂ।
ਸ਼ੰਮੀ? ਹਾਂ, ਕੀ ਕਰਦੇ ਰੈਡੀ ਹੋਏ?
ਹਾਂਜੀ ਰੈਡੀ ਮੈਂ ਚ- ਚਲੋ ਚਲੀਏ। ਚਲੋ।
ਕੀ ਕਰਨ ਦੇ ਤੁਸੀਂ?
ਨਹੀਂ ਮੈਂ ਤੇ ਇੱਥੇ ਪਰਸ ਵੇਖਣ ਡਈ ਸੀ।
ਪਰਸ ਨਹੀਂ ਵੇਖਣ ਦੀ ਤੂੰ। ਮੈਨੂੰ ਬੜਾ ਪਤਾ ਨਹੀਂ ਲੱਗਣ ਦਿਆ। ਰੋਣ ਦਈ ਆ। ਮੇਰੀ ਗੱਲ ਸੁਣ। ਮੈਂ ਤੈਨੂੰ ਕਦੀ ਕੁਝ ਕਿਹਾ? ਮਾ ਮਾਤਾ ਦੀ ਗੱਲ ਕਿਉਂ ਲਾਉਣੀ ਦਿਲ ਤੇ ਤੂੰ?
ਰਣਜੀਤ, ਮੈਂ ਵੀ ਚਾਹੁੰਦੀ ਆ ਕਿ ਸਾਡੇ ਘਰ ਬੱਚਾ ਖੇਡੇ। ਵੇਖੋ ਮੇਰੇ ਕਿਹੜਾ ਵੱਸ ਦੀ ਗੱਲ ਆ। ਮੰਮੀ ਜੀ ਤੇ ਐਂ ਸੁਣਾਉਂਦੇ ਆ, ਜਿੱਦਾਂ ਸਾਰਾ ਕਸੂਰ ਮੇਰਾ ਹੀ ਆ। ਮੈਂ ਨਹੀਂ ਚਾਹੁੰਦੀ ਕਿ ਹਾਂ, ਇਹ ਵੀ ਸਾਡੇ ਬੱਚੇ ਨੂੰ ਖਿਡਾਉਣ। ਪਤਾ ਨਹੀਂ ਕਿਉਂ ਕਰਦੇ ਆ ਇਦਾਂ। ਮੈਂ ਤੇ ਖੁਦ ਮਜਬੂਰ ਆ। ਮੈਂ ਤੇ ਖੁਦ ਹਰ ਵਕਤ ਬਾਬਾ ਜੀ ਅੱਗੇ ਅਰਦਾਸ ਕਰਦੀ ਆ ਕਿ ਬਾਬਾ ਜੀ ਸਾਡੀ ਝੋਲੀ 'ਚ ਖੁਸ਼ੀਆਂ ਪਾ ਦਿਓ।
ਓਹੋ, ਤੂੰ ਟੈਨਸ਼ਨ ਨਾ ਲੈ। ਮਾਤਾ ਦਾ ਤੈਨੂੰ ਪਤਾ ਹੀ ਹੈ ਸੁਭਾਅ ਹੀ ਇਦਾਂ ਦਾ ਵਾ। ਮੈਂ ਵੀ ਇਹ ਗੱਲ ਕਹਿ ਕੇ ਆਇਆ ਮੰਮੀ ਨੂੰ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋ ਜਾਊਗਾ। ਨਾ ਰੋ ਤੂੰ, ਚੁੱਪ ਕਰ ਜਾ। ਨਾਲੇ ਮੈਂ ਤੈਨੂੰ ਕਦੀ ਕੁਝ ਕਿਹਾ ਹੋਵੇ ਤੇ ਤਾਂ ਕਹਿ ਨਾ। ਕਦੀ ਨਹੀਂ ਨਾ ਕੁਝ ਕਿਹਾ ਮੈਂ ਤੈਨੂੰ। ਚਲ ਆ, ਪਹਿਲਾਂ ਮੇਰੀ ਦਵਾਈ ਲੈ ਕੇ ਆਈਏ, ਫਿਰ ਉਹ ਦੇਖਦੇ ਹਾਂ।
ਹਾਂਜੀ ਚਲੋ।
ਠੀਕ ਹੈ, ਆ ਜਾ।